ਪੰਦਰਾਂ ਲੱਖ ਤੋਂ ਪਲੱਸ ਜਿਹੜੇ ਦਿਵਿਆਂਗ ਸਾਥੀ ਨੇ, person with disability voter register ਨੇ ਪੰਜਾਬ ਦੇ ਵਿੱਚ। ਤੇ ਇਹ ਗੱਲ ਤਾਂ ਮੈਂ ਥੋੜੀ ਜਿਹੀ ਜ਼ਿਆਦਾ ਡੂੰਘੇ ਤੌਰ ਤੇ ਕਰ ਰਿਹਾ ਕਿ ਹੁਣ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਇਲੈਕਸ਼ਨਾਂ ਚੱਲ ਰਹੀਆਂ ਨੇ, ਤੇ ਮੈਨੂੰ ਇਹ ਲੱਗਦਾ ਵੀ ਪੋਲਿਟਿਕਸ ਦੇ ਵਿੱਚ ਇਲੈਕਸ਼ਨ ਵੇਲੇ ਦਿਵਿਆਂਗ ਸਾਥੀਆਂ ਨੂੰ ਸਭ ਤੋਂ ਪਹਿਲਾਂ ਯਾਦ ਕੀਤਾ ਜਾਂਦਾ, ਕਿਉਂਕਿ ਇਹਨਾਂ ਦੀ ਵੋਟ ਅੱਧੀ ਨਹੀਂ ਪੂਰੀ ਹੈ। ਸਭ ਤੋਂ ਜਿਹੜੀ ਲੇਟੈਸਟ ਗੱਲ ਆ, ਅੱਜ ਦੀ ਗੱਲ ਮੈਂ ਕਰਾਂ ਕਿ ਇੱਕ ਮਹੀਨਾ ਪੂਰਾ ਨਵੰਬਰ ਦਾ ਲੰਘ ਚੁੱਕਿਆ ਤੇ ਪੰਜਾਬ ਸਰਕਾਰ ਦੁਆਰਾ ਜਿਹੜੀ ਪੰਦਰਾਂ ਸੌ ਰੁਪਏ ਪੈਨਸ਼ਨ, ਗੁਜ਼ਾਰਾ ਭੱਤਾ ਦਿੱਤਾ ਜਾਂਦਾ ਦਿਵਿਆਂਗ ਸਾਥੀਆਂ ਲਈ, ਉਹ ਨਹੀਂ ਪਹੁੰਚਿਆ ਤੇ ਕਈਆਂ ਦੇ ਚੁੱਲ੍ਹੇ ਹਜੇ ਤੱਕ ਠੰਡੇ ਪਏ ਨੇ। ਵਿੰਗੀ ਚਾਦਰ ਤਾਣ ਕੇ ਸੌਂ ਗਏ, ਮਾਲਕ ਚੋਰ ਪਛਾਣ ਕੇ ਸੌਂ ਗਏ, ਮਾਲਕ ਚੋਰ ਪਛਾਣ ਕੇ ਸੌਂ ਗਏ, ਲੁੱਟਣ ਵਾਲਿਆਂ ਨੇ ਲੁੱਟਿਆ ਰੱਜ ਕੇ, ਲੁੱਟਣ ਵਾਲਿਆਂ ਨੇ ਲੁੱਟਿਆ ਰੱਜ ਕੇ, ਜਾਗਣ ਵਾਲੇ ਜਾਣ ਕੇ ਸੌਂ ਗਏ। ਦਿਵਿਆਂਗ ਸਾਥੀਆਂ ਦੀਆਂ ਜਿਹੜੀਆਂ ਲੋੜਾਂ ਨੇ, ਉਹ ਸਭ ਨੂੰ ਪਤਾ ਹੁੰਦੀਆਂ ਨੇ ਵੋਟਾਂ ਤੋਂ ਇੱਕ ਦਿਨ ਪਹਿਲਾਂ, ਤੇ ਜਦੋਂ ਵੋਟਾਂ ਲੰਘ ਜਾਂਦੀਆਂ ਨੇ, ਸਰਕਾਰ ਬਣ ਜਾਂਦੀ ਆ, ਦਿਵਿਆਂਗ ਸਾਥੀਆਂ ਦੀਆਂ ਲੋੜਾਂ ਨੇ ਜਿਹੜੀਆਂ, ਉਹ ਬਿਲਕੁਲ ਇਹਨਾਂ ਦੀ ਨਿਗਾਹ ਦੇ ਵਿੱਚ ਵਾਅਦੇ ਪੂਰੇ ਹੋ ਜਾਂਦੇ ਨੇ। ਪਹਿਲਾਂ ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਡੇ ਜਿਹੜੇ ਮੀਡੀਆ ਦੇ ਸਾਥੀ ਆਏ ਨੇ। ਸੋ ਤੁਹਾਡੀ ਵਜ੍ਹਾ ਕਰਕੇ ਸਾਡੇ ਦਿਵਿਆਂਗ ਸਾਥੀਆਂ ਦੀ ਆਵਾਜ਼ ਸਮਾਜ 'ਚ ਤੇ ਸਰਕਾਰ ਤੱਕ ਪਹੁੰਚ ਜਾਵੇ। ਤੇ ਲਗਭਗ ਪੰਦਰਾਂ ਲੱਖ ਤੋਂ ਪਲੱਸ ਜਿਹੜੇ ਦਿਵਿਆਂਗ ਸਾਥੀ ਨੇ, person with disability voter register ਨੇ ਪੰਜਾਬ ਦੇ ਵਿੱਚ। ਤੇ ਇਹ ਗੱਲ ਤਾਂ ਮੈਂ ਥੋੜੀ ਜਿਹੀ ਜ਼ਿਆਦਾ ਡੂੰਘੇ ਤੌਰ ਤੇ ਕਰ ਰਿਹਾ ਕਿ ਹੁਣ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਇਲੈਕਸ਼ਨਾਂ ਚੱਲ ਰਹੀਆਂ ਨੇ, ਤੇ ਮੈਨੂੰ ਇਹ ਲੱਗਦਾ ਵੀ ਪੋਲਿਟਿਕਸ ਦੇ ਵਿੱਚ ਇਲੈਕਸ਼ਨ ਵੇਲੇ ਦਿਵਿਆਂਗ ਸਾਥੀਆਂ ਨੂੰ ਸਭ ਤੋਂ ਪਹਿਲਾਂ ਯਾਦ ਕੀਤਾ ਜਾਂਦਾ, ਕਿਉਂਕਿ ਇਹਨਾਂ ਦੀ ਵੋਟ ਅੱਧੀ ਨਹੀਂ ਪੂਰੀ ਹੈ। ਸੋ ਵਰਲਡ ਡਿਸੇਬਿਲਟੀ ਡੇ ਤੇ ਪਹਿਲਾਂ ਤਾਂ ਮੈਂ ਸਾਰੇ ਦਿਵਿਆਂਗ ਵਰਗ ਨੂੰ ਵਧਾਈਆਂ ਦਿੰਦਾ। ਵਧਾਈਆਂ ਵਾਲੀ ਗੱਲ ਤਾਂ ਨਹੀਂ ਕਹਿ ਸਕਦੇ, ਮਜਬੂਰੀ ਹੈ ਸਾਡੀ, ਕਿਉਂਕਿ ਦਿਵਿਆਂਗ ਸਾਥੀਆਂ ਦੀ ਜਿਹੜੀ ਆਵਾਜ਼ ਆ, ਜਿਹੜੀ ਉਹਨਾਂ ਦੀਆਂ ਲੋੜਾਂ ਨੇ, ਉਹਨਾਂ ਨੂੰ ਦਰਕਨਾਰ ਕੀਤਾ ਜਾ ਰਿਹਾ। ਸਭ ਤੋਂ ਜਿਹੜੀ ਲੇਟੈਸਟ ਗੱਲ ਆ, ਅੱਜ ਦੀ ਗੱਲ ਮੈਂ ਕਰਾਂ ਕਿ ਇੱਕ ਮਹੀਨਾ ਪੂਰਾ ਨਵੰਬਰ ਦਾ ਲੰਘ ਚੁੱਕਿਆ ਤੇ ਪੰਜਾਬ ਸਰਕਾਰ ਦੁਆਰਾ ਜਿਹੜੀ ਪੰਦਰਾਂ ਸੌ ਰੁਪਏ ਪੈਨਸ਼ਨ, ਗੁਜ਼ਾਰਾ ਭੱਤਾ ਦਿੱਤਾ ਜਾਂਦਾ ਦਿਵਿਆਂਗ ਸਾਥੀਆਂ ਲਈ, ਉਹ ਨਹੀਂ ਪਹੁੰਚਿਆ ਤੇ ਕਈਆਂ ਦੇ ਚੁੱਲ੍ਹੇ ਹਜੇ ਤੱਕ ਠੰਡੇ ਪਏ ਨੇ। ਮੈਂ ਇੱਥੇ ਇੱਕ ਸ਼ੇਰ ਯਾਦ ਆ ਰਿਹਾ, ਮੈਂ ਉਹ ਸ਼ੇਰ ਜ਼ਰੂਰ ਸੁਣਾਉਣਾ ਚਾਹੂੰਗਾ ਕਿ ਵਿੰਗੀ ਚਾਦਰ ਤਾਣ ਕੇ ਸੌਂ ਗਏ, ਵਿੰਗੀ ਚਾਦਰ ਤਾਣ ਕੇ ਸੌਂ ਗਏ, ਮਾਲਕ ਚੋਰ ਪਛਾਣ ਕੇ ਸੌਂ ਗਏ, ਮਾਲਕ ਚੋਰ ਪਛਾਣ ਕੇ ਸੌਂ ਗਏ, ਲੁੱਟਣ ਵਾਲਿਆਂ ਨੇ ਲੁੱਟਿਆ ਰੱਜ ਕੇ, ਲੁੱਟਣ ਵਾਲਿਆਂ ਨੇ ਲੁੱਟਿਆ ਰੱਜ ਕੇ, ਜਾਗਣ ਵਾਲੇ ਜਾਣ ਕੇ ਸੌਂ ਗਏ। ਇਸ ਦੇ ਵਿੱਚ ਸੱਤਾ ਧਿਰ ਵੀ ਆ ਗਈ, ਜਿਹੜੀ ਵਿਰੋਧੀ ਧਿਰ ਆ ਉਹ ਵੀ ਆ ਗਈ, ਕਿਉਂਕਿ ਦਿਵਿਆਂਗ ਸਾਥੀਆਂ ਦੀਆਂ ਜਿਹੜੀਆਂ ਲੋੜਾਂ ਨੇ ਉਹ ਸਭ ਨੂੰ ਪਤਾ ਹੁੰਦੀਆਂ ਨੇ ਵੋਟਾਂ ਤੋਂ ਇੱਕ ਦਿਨ ਪਹਿਲਾਂ, ਤੇ ਜਦੋਂ ਵੋਟਾਂ ਲੰਘ ਜਾਂਦੀਆਂ ਨੇ, ਸਰਕਾਰ ਬਣ ਜਾਂਦੀ ਆ, ਦਿਵਿਆਂਗ ਸਾਥੀਆਂ ਦੀਆਂ ਲੋੜਾਂ ਨੇ ਜਿਹੜੀਆਂ ਉਹ ਬਿਲਕੁਲ ਇਹਨਾਂ ਦੀ ਨਿਗਾਹ ਦੇ ਵਿੱਚ ਵਾਅਦੇ ਪੂਰੇ ਹੋ ਜਾਂਦੇ ਨੇ। ਚੋਣ ਮੈਨੀਫੈਸਟੋ ਦੇ ਵਿੱਚ ਪੱਚੀ ਸੌ ਰੁਪਇਆ ਪੈਨਸ਼ਨ ਦੀ ਗੱਲ ਕੀਤੀ ਗਈ ਸੀ, ਦਿਵਿਆਂਗ ਸਾਥੀਆਂ ਦੇ ਲਈ ਚਾਰ ਹਜ਼ਾਰ ਰੁਪਇਆ ਭੱਤਾ ਦੇਣ ਦੀ ਗੱਲ ਕੀਤੀ ਗਈ ਸੀ, ਜਿਹੜੇ ਉਹ ਨਾਲ ਉਹਨਾਂ ਦਾ ਕੋਈ ਕੇਅਰ ਟੇਕਰ ਹੋਊਗਾ। ਉਹ ਸਾਰੀਆਂ ਗੱਲਾਂ ਭੁੱਲ ਚੁੱਕੇ ਨੇ। ਤੇ ਇਹਨਾਂ ਗੱਲਾਂ ਦੇ ਵਿੱਚ ਨਾਲ ਦੀ ਨਾਲ ਮੈਂ ਹੋਰ ਵੀ ਐਡ ਕਰਨਾ ਚਾਹੂੰਗਾ ਕਿ ਜਿਵੇਂ ਜ਼ਿੰਦਗੀ ਜਿਉਣ ਦੇ ਲਈ ਬੰਦੇ ਨੂੰ ਸਭ ਤੋਂ ਪਹਿਲਾਂ ਹੈਗੀ ਸਪੋਰਟਸਮੈਨਸ਼ਿਪ। ਬੱਚਾ ਜਦੋਂ ਜ਼ਿੰਦਗੀ ਜਿਉਣੀ ਸਿੱਖਦਾ, ਉਹਦੇ ਵਿੱਚ ਸਭ ਤੋਂ ਪਹਿਲਾਂ ਬੱਚੇ 'ਚ ਭਰੀ ਜਾਂਦੀ ਆ ਖੇਡਣ ਦੀ। ਉਹ ਬੱਚਾ ਜੇ ਖੇਡ ਰਿਹਾ ਤੇ ਇਹਦਾ ਮਤਲਬ ਉਹ ਸਹੀ ਹੈ, ਮਾਂ-ਬਾਪ ਜਿਵੇਂ ਕਹਿੰਦੇ ਹੁੰਦੇ ਨੇ। ਸਾਈ ਦੀ ਤਰਜ਼ ਤੇ, ਸਪੋਰਟਸ ਅਥਾਰਟੀ ਆਫ ਇੰਡੀਆ ਦੀ ਤਰਜ਼ ਤੇ ਸਰਕਾਰਾਂ ਨੂੰ ਦਿਵਿਆਂਗ ਸਾਥੀਆਂ ਦੇ ਲਈ ਸਪੈਸ਼ਲ ਬਣਾਉਣੀ ਚਾਹੀਦੀ ਹੈ ਸੰਸਥਾ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਓਲੰਪਿਕਸ ਦੇ ਵਿੱਚ ਜੇ ਕਿਸੇ ਨੇ ਇੱਜ਼ਤ ਬਚਾਈ ਹੈ ਤੇ ਪੈਰਾ ਓਲੰਪਿਕਸ ਦੇ ਵਿੱਚ ਸਾਡੇ ਦਿਵਿਆਂਗ ਸਾਥੀ ਸ਼ੂਟਿੰਗ, ਏਅਰ ਪਿਸਟਲ ਸ਼ੂਟਿੰਗ ਦੇ ਵਿੱਚ ਮੈਡਲਸ ਲੈ ਕੇ ਆਏ ਨੇ। ਪਿਛਲੀਆਂ ਤੁਸੀਂ ਦੋ ਤਿੰਨ ਓਲੰਪਿਕਸ ਚੈੱਕ ਕਰਕੇ ਦੇਖ ਲਓ, ਓਲੰਪਿਕਸ ਗੇਮਸ ਦੇ ਵਿੱਚ, ਪੈਰਾ ਓਲੰਪਿਕਸ ਦੇ ਵਿੱਚ ਸਾਡੇ ਸਾਥੀ ਮੈਡਲ ਚੱਕ ਕੇ ਲੈ ਕੇ ਆਏ ਨੇ। ਉਸ ਤੋਂ ਬਾਅਦ ਆ ਜਾਂਦੀ ਹੈ ਸਾਡੀ ਜੋ ਨਿੱਜੀ ਲੋੜਾਂ ਨੇ ਆਮ, ਜਿਹੜੀਆਂ ਕਿ ਆਮ ਲੋਕਾਂ ਨੂੰ ਨਹੀਂ ਦਿਖਦੀਆਂ। ਦਿਵਿਆਂਗ ਸਾਥੀਆਂ ਦੇ ਲਈ ਰੈਂਪ ਦੀ ਸੁਵਿਧਾ ਹੋਣੀ ਹਰੇਕ ਬਿਲਡਿੰਗ ਦੇ ਵਿੱਚ ਜ਼ਰੂਰੀ ਆ। ਜਿੰਨੀਆਂ ਪਬਲਿਕ ਪਲੇਸਿਸ ਨੇ ਉੱਥੇ ਰੈਂਪ ਹੋਣਾ ਚਾਹੀਦਾ। ਪਬਲਿਕ ਟਰਾਂਸਪੋਰਟ, ਤੁਸੀਂ ਮੈਨੂੰ ਦੱਸ ਦਿਓ, ਚੰਡੀਗੜ੍ਹ ਦੇ ਵਿੱਚ ਵੀਲਚੇਅਰ ਐਕਸੈਸਿਬਲ ਨੇ ਪਬਲਿਕ ਟਰਾਂਸਪੋਰਟ, ਜਿਹੜੀਆਂ ਹਰੀਆਂ ਤੇ ਲਾਲ ਬੱਸਾਂ ਚੱਲਦੀਆਂ ਨੇ? ਤੇ ਤੁਸੀਂ ਦੱਸੋ ਪੰਜਾਬ ਦੇ ਵਿੱਚ ਪਿੱਛੇ ਜੇ ਲੁਧਿਆਣੇ ਚੱਲਦੀਆਂ ਸੀ ਪੰਜ ਸਾਲ ਪਹਿਲਾਂ, ਪਿਛਲੀ ਸਰਕਾਰ ਤੋਂ ਪਿਛਲੀ ਸਰਕਾਰ ਵੇਲੇ, ਕਿਸੇ ਦੇ ਵੀਲਚੇਅਰ ਦੇ ਵਿੱਚ ਐਕਸੈਸਿਬਲ ਸੀਗਾ? ਚਲੋ ਉਹ ਤਾਂ ਗੱਲਾਂ ਲੰਘ ਗਈਆਂ। ਤੁਸੀਂ ਅੱਜ ਦੀ ਗੱਲ ਲਓ, ਸਭ ਨਾਲੋਂ ਔਖਾ ਕੰਮ ਆ ਦਿਵਿਆਂਗ ਸਾਥੀਆਂ ਲਈ ਸ਼ਹਿਰ ਦੇ ਵਿੱਚ ਆ ਕੇ ਬਾਥਰੂਮ ਵਗੈਰਾ ਯੂਜ਼ ਕਰਨਾ, ਕਿਉਂਕਿ ਤੁਸੀਂ ਦੇਖੋ ਵੀ ਭਾਰਤ ਸਰਕਾਰ ਦੀ ਸਵੱਛ ਭਾਰਤ ਅਭਿਆਨ ਦੇ ਅੰਡਰ ਚਾਰ ਪੰਜ ਜਿਹੜੇ ਬਾਥਰੂਮ ਨੇ, ਤੁਸੀਂ ਲੁਧਿਆਣੇ ਸ਼ਹਿਰ ਦੀ ਫਿਲਹਾਲ ਮੈਂ ਗੱਲ ਕਰ ਰਿਹਾ, ਤੁਸੀਂ ਦੇਖੋ ਗਿੱਲਾਂ ਵਾਲੇ ਪੁਲ ਤੇ ਪਿਆ, ਸਮਰਾਲਾ ਚੌਂਕ ਪਿਆ, ਯੂਨੀ ਆਪਣੇ ਕੋਚਰ ਮਾਰਕੀਟ ਪਿਆ, ਸੌਰੀ ਸਰਾਭਾ ਨਗਰ ਮਾਰਕੀਟ ਦੇ ਵਿੱਚ ਪਿਆ। ਤੁਸੀਂ ਇਹ ਦੇਖੋ ਵੀ ਇਹ ਜਿੰਨੇ ਵੀ ਬਾਥਰੂਮ ਨੇ, ਸਭ ਤੋਂ ਪਹਿਲੀ ਗੱਲ ਤਾਂ ਮੈਂ ਇਹ ਕਹੂੰਗਾ ਜਿੰਨੀਆਂ ਪਾਰਕਿੰਗਾਂ ਨੇ ਦਿਵਿਆਂਗਾਂ ਦੀਆਂ, ਉੱਥੇ ਪਾਰਕਿੰਗ ਮਾਫੀਆ ਉਹਨਾਂ ਦਾ ਕਬਜ਼ਾ। ਜਿੰਨੇ ਦਿਵਿਆਂਗ ਦੇ ਬਾਥਰੂਮ ਨੇ, ਫਲੱਸ਼ਾਂ ਨੇ, ਉਹਨਾਂ ਤੇ ਸਫਾਈ ਮਾਫੀਆ ਦਾ ਕਬਜ਼ਾ। ਜਿੰਨੇ ਤੁਸੀਂ ਦੇਖੋਗੇ ਵੀਲਚੇਅਰ ਐਕਸੈਸਿਬਲ ਬਾਥਰੂਮ ਨੇ, ਸਭ ਨੂੰ ਮੈਂ ਹੰਡਰਡ ਪਰਸੈਂਟ ਸ਼ੋਰ ਹਾਂ ਜਿੰਦੇ ਲੱਗੇ ਹੋਏ ਨੇ, ਉੱਥੇ ਉਹਨਾਂ ਨੇ ਆਪਦਾ ਸਮਾਨ ਧਰਿਆ ਹੋਇਆ, ਐਕਸੈਸਿਬਲ ਨਹੀਂ ਹੈਗੇ। ਇੱਕ ਮੈਂ ਮਰਦ ਹੋਣ ਦੇ ਨਾਤੇ ਮੈਂ ਫਿਰ ਵੀ ਬੇਸ਼ਰਮ ਜਿਹਾ ਹੋ ਕੇ ਕਿਤੇ ਕੰਧ ਨਾਲ ਜਾਂ ਕਿਸੇ ਦਰਖਤ ਦੇ ਓਹਲੇ ਪਿਸ਼ਾਬ ਕਰ ਸਕਦਾ, ਪਰ ਜਦੋਂ ਸਾਡੀਆਂ ਦਿਵਿਆਂਗ ਭੈਣਾਂ ਦੀ ਗੱਲ ਆਉਂਦੀ ਆ, ਦਿਵਿਆਂਗ ਸਾਡੀਆਂ ਬੇਟੀਆਂ ਦੀ ਗੱਲ ਆਉਂਦੀ ਆ, ਉਹਨਾਂ ਲਈ ਇਹ ਬਹੁਤ ਵੱਡਾ ਮੁੱਦਾ। ਤੁਹਾਨੂੰ ਲੱਗਦਾ ਹੋਊਗਾ ਕਿ ਐਡੇ ਵੱਡੇ ਮੀਡੀਆ ਸਾਹਮਣੇ ਇਹ ਛੋਟੀਆਂ-ਛੋਟੀਆਂ ਗੱਲਾਂ ਮੈਂ ਲੈ ਕੇ ਬਹਿ ਗਿਆ, ਪਰ ਤੁਸੀਂ ਸੋਚ ਕੇ ਦੱਸਿਓ, ਦੇਖਿਓ, ਮੇਰੀਆਂ ਅਫਸਰ ਭੈਣਾਂ ਵੀ ਹੋਣਗੀਆਂ, ਜਦੋਂ ਤੁਹਾਨੂੰ ਕਿਤੇ ਬਾਥਰੂਮ ਦਾ ਪ੍ਰੈਸ਼ਰ ਬਣਿਆ ਹੋਵੇ ਤੇ ਤੁਹਾਨੂੰ ਬਾਥਰੂਮ ਨਾ ਲੱਭੇ, ਸਾਡੇ ਡੀਸੀ ਨੇ, ਆਈਏਐਸ ਮੰਤਰੀ ਨੇ ਭੈਣਾਂ ਸਾਡੀਆਂ, ਤੁਸੀਂ ਉਹ ਸੋਚ ਕੇ ਦੇਖੋ ਕਿ ਦਿਵਿਆਂਗ ਸਾਥੀ ਨੂੰ ਕਿੰਨਾ ਔਖਾ ਹੁੰਦਾ ਹੋਊਗਾ, ਇੱਕ ਲੇਡੀਜ਼ ਨੂੰ। ਸੋ ਇਹਨਾਂ ਗੱਲਾਂ ਤੇ ਧਿਆਨ ਦੇਣ ਦੀ ਲੋੜ ਆ। ਫਿਰ ਆ ਜਾਂਦੇ ਨੇ ਫ੍ਰੀ ਸੇਵਾਵਾਂ, ਜਿਵੇਂ ਰੁਜ਼ਗਾਰ ਦੇ ਲਈ ਤਾਂ ਸਰਕਾਰਾਂ ਧਿਆਨ ਘੱਟ ਦੇ ਰਹੀਆਂ ਨੇ, ਪਰ ਉਹਨਾਂ ਨੂੰ ਫ੍ਰੀ ਦੀਆਂ ਰਿਉੜੀਆਂ ਤੇ ਲਾਇਆ ਹੋਇਆ। ਪਰ ਫ੍ਰੀ ਦੀਆਂ ਰਿਉੜੀਆਂ ਜਿਹੜੇ ਲੈ ਰਹੇ ਨੇ, ਸਾਡਾ ਐਸਸੀ ਭਾਈਚਾਰੇ ਦੇ ਮੈਂ ਬਿਲਕੁਲ ਖਿਲਾਫ ਨਹੀਂ, ਮੈਂ ਚਾਹੁੰਦਾ ਵੀ ਉਹਨਾਂ ਨੂੰ ਅੱਗੇ ਵਧਾਇਆ। ਅੰਬੇਦਕਰ ਜੀ ਨੇ ਐਸਸੀ ਭਾਈਚਾਰੇ ਨੂੰ ਅੱਗੇ ਵਧਾਉਣ ਦੇ ਲਈ ਕਾਨੂੰਨ ਦੇ ਵਿੱਚ ਸਪੈਸ਼ਲ ਸੋਧਾਂ ਕੀਤੀਆਂ ਕਿ ਇਹਨਾਂ ਨੂੰ ਰਿਜ਼ਰਵੇਸ਼ਨ ਮਿਲੇ, ਪਰ ਦਿਵਿਆਂਗ ਸਾਥੀ ਸ਼ਾਇਦ ਮੈਨੂੰ ਲੱਗਦਾ ਉਹਨਾਂ ਦੀ ਨਿਗਾਹ 'ਚ ਵੀ ਨਹੀਂ ਆਏ। ਤੁਹਾਨੂੰ ਵੀ ਪਤਾ, ਅੱਜ ਤੁਹਾਡੇ ਆਂਢ ਗੁਆਂਢ ਦੇ ਵਿੱਚ ਐਸਸੀ ਅਫਸਰ ਐਡੇ ਬਣ ਚੁੱਕੇ ਨੇ, ਇੰਨੀਆਂ ਨੂੰ ਇਨਕਮ ਦੇ ਸਾਧਨ ਨੇ, ਪਰ ਜਦੋਂ ਬਿਜਲੀ ਦਾ ਮੀਟਰ ਦੀ ਗੱਲ ਆਉਂਦੀ ਆ, ਉਹਨਾਂ ਨੇ ਉਹਦੇ ਨਾਮ ਤੇ ਲਵਾਇਆ ਹੁੰਦਾ ਜਿਹੜਾ ਕਿ ਬੇਰੁਜ਼ਗਾਰ ਹੋਵੇ, ਜਿਹਨੂੰ ਇਨਕਮ ਦਾ ਸਾਧਨ ਨਾ ਹੋਵੇ। ਛੇ ਸੌ ਯੂਨਿਟ ਮਾਫ ਉਹਦੀ, ਉਸ ਤੋਂ ਬਾਅਦ ਜਿਹੜੀ ਇੱਕ ਦੋ ਯੂਨਿਟਾਂ ਆਈਆਂ ਉਹਦਾ ਬਿੱਲ। ਪਰ ਜੇ ਦਿਵਿਆਂਗ ਸਾਥੀ ਜਨਰਲ ਕਾਸਟ ਨੂੰ ਬਿਲੋਂਗ ਕਰਦਾ, ਉਹਦੇ ਕੋਲ ਕੋਈ ਇਨਕਮ ਦਾ ਸਾਧਨ ਨਹੀਂ, ਉਹਦੀ ਪੰਦਰਾਂ ਸੌ ਰੁਪਏ ਪੈਨਸ਼ਨ ਵੀ ਨਹੀਂ ਆਈ ਇਸ ਮਹੀਨੇ, ਤੇ ਜੇ ਉਹਦਾ ਬਿਜਲੀ ਦਾ ਬਿੱਲ ਪੰਜ ਸੌ ਰੁਪਈਆ ਵੀ ਆ ਗਿਆ ਤੇ ਬਿਜਲੀ ਬੋਰਡ ਦੇ ਮੁਲਾਜ਼ਮ ਉਹਦੇ ਘਰੇ ਕਨੈਕਸ਼ਨ ਕੱਟਣ ਨੂੰ ਭੱਜ ਕੇ ਪੈਂਦੇ ਨੇ ਕਿ ਵੀ ਤੇਰਾ ਕਨੈ ਉਹਨਾਂ ਨੂੰ ਨਹੀਂ ਪਤਾ ਉਹਦਾ ਇਨਕਮ ਦਾ ਸਾਧਨ ਹੈ ਨਹੀਂਗਾ। ਰਾਸ਼ਨ ਦੀਆਂ ਗੱਲਾਂ ਨੇ ਜਿਹੜੀਆਂ, ਰਾਸ਼ਨ ਫ੍ਰੀ ਮਿਲ ਰਿਹਾ ਉਹਨਾਂ ਨੂੰ ਜਿਹੜੇ ਬੇਲੋੜੇ ਨੇ। ਮਨਰੇਗਾ ਦੇ ਵਿੱਚ ਜੌਬ ਮਿਲ ਰਹੀ ਆ ਜਿਨ੍ਹਾਂ ਦੇ ਕੋਲੇ ਆਲਰੇਡੀ ਜੌਬਸ ਹੈਗੀਆਂ ਨੇ। ਮੈਂ ਪੰਚਾਇਤਾਂ ਨੂੰ ਵੀ ਬੇਨਤੀ ਕਰਦਾ ਕਿ ਜਿਹੜੇ ਦਿਵਿਆਂਗ ਸਾਥੀ ਨੇ ਉਹਨਾਂ ਨੂੰ ਹਾਜ਼ਰੀ ਲਾਉਣ ਦੇ ਲਈ ਮਨਰੇਗਾ ਦੇ ਵਿੱਚ ਰੱਖਿਆ ਜਾਵੇ। ਮੈਂ ਸੈਂਟਰ ਸਰਕਾਰ ਦੀ ਜਿਹੜੀ ਸਕੀਮ ਆ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਵਿੱਚ ਬੇਲੋੜਿਆਂ ਦੇ ਘਰ ਬਣਾਉਣ ਦੀ ਬਜਾਏ ਜਿਹੜੇ ਅਸਲੀ ਲੋੜਵੰਦ ਨੇ, ਦਿਵਿਆਂਗ ਸਾਥੀ ਨੇ, ਉਹਨਾਂ ਦੇ ਘਰ ਬਣਾ ਕੇ ਦਿੱਤੇ ਜਾਣ ਪਹਿਲ ਦੀ ਆਧਾਰ ਤੇ। ਸੋ ਇਹ ਗੱਲਾਂ ਹੋ ਗਈਆਂ ਕਿ ਜੀ ਖਰਚੇ ਵਾਲੀਆਂ। ਫਿਰ ਆ ਜਾਂਦੀ ਹੈ ਇਨਕਮ ਦੀ ਗੱਲ। ਇਨਕਮ ਕਹਿੰਦੇ ਜੀ ਸਰਕਾਰ ਕੋਲੇ ਘਾਟਾ ਦਵਿਆ। ਅੱਛਾ, ਤੁਹਾਡੇ ਕੋਲ ਇਨਕਮ ਬੇਲੋੜਿਆਂ ਨੂੰ ਦੇਣ ਲਈ ਹੈਗੀ ਆ, ਲੋੜ ਜਾਨਵਰਾਂ ਖਾਤਰ ਵੀ ਕਾਨੂੰਨ ਆ ਬੜਾ ਵਧੀਆ ਬਣਿਆ ਹੋਇਆ ਸਾਡੇ ਦੇਸ਼ ਦੇ ਵਿੱਚ, ਗਊ ਸੈਸ ਲਿਆ ਜਾਂਦਾ ਗਊ ਨੂੰ ਸਾਂਭਣ ਲਈ। ਕੀ ਗੱਲ ਇਨਸਾਨਾਂ ਖਾਤਰ ਕਦਰ ਨਹੀਂ? ਹੈਂਡੀਕੈਪ ਸੈਸ ਲਾ ਦੋ ਤਾਂ ਤੁਸੀਂ, ਜੇ ਹੈਂਡੀਕੈਪ ਨਾਲ ਅੰਗਹੀਣਾਂ ਨੂੰ, ਦਿਵਿਆਂਗਾਂ ਨੂੰ ਸਾਂਭਣਾ, ਉਹਨਾਂ ਨੂੰ ਸਾਂਭਣਾ। ਕੋਈ ਨੌਕਰੀ ਬੈਕਲੌਗ ਦੇਖ ਲਓ, ਕੋਈ ਨਹੀਂ ਕਲੀਅਰ ਹੋਇਆ। ਕੋਈ ਦਿਵਿਆਂਗ ਸਾਥੀ ਪੜ੍ਹ ਕੇ ਕੀ ਕਰੂ? ਉਹਨਾਂ ਦੀਆਂ ਉਮਰਾਂ ਲੰਘ ਗਈਆਂ, ਉਹਨਾਂ ਦੀਆਂ ਜੌਬ ਤਾਂ ਮਿਲਣੀਆਂ ਦੂਰ ਦੀ ਗੱਲ ਆ, ਉਹਨਾਂ ਨੂੰ ਇੰਟਰਵਿਊ ਨਹੀਂ, ਅਪਲਾਈ ਨਹੀਂ ਕਰ ਸਕਦੇ, ਨਵੀਆਂ ਨਿਕਲੀਆਂ ਨਹੀਂ ਗਈਆਂ ਨੌਕਰੀਆਂ ਉਹਨਾਂ ਦੀਆਂ। ਫਿਰ ਮੈਂ ਐਂਡ ਤੇ ਇਹ ਗੱਲ ਕਹੂੰਗਾ ਕਿ ਜਿਹੜੀਆਂ ਬੜੀਆਂ ਗੱਲਾਂ ਲੱਗਦੀਆਂ ਨੇ ਲੋਕਾਂ ਨੂੰ ਵੀ ਇਹ ਆਮ ਗੱਲਾਂ ਨੇ, ਪਰ ਇੱਕ ਦਿਵਿਆਂਗ ਸਮਝ ਕੇ ਕਦੇ ਕਿਸੇ ਦਿਨ ਕੋਈ ਸਾਥੀ ਤੁਹਾਡਾ ਜਾਂ ਰਿਸ਼ਤੇਦਾਰ ਜਾਂ ਉਹਦੇ ਨਾਲ ਗੱਲ ਬਹਿ ਕੇ ਕਰਕੇ ਦੇਖਿਓ। ਇਹ ਸਾਰੀਆਂ ਗੱਲਾਂ ਉਦੋਂ ਕਲੀਅਰ ਹੋਣਗੀਆਂ ਜਦੋਂ ਦਿਵਿਆਂਗ ਸਾਥੀ ਪੋਲਿਟਿਕਸ ਦੇ ਵਿੱਚ ਉਤਰਨਗੇ। ਮੈਂ ਗੱਲ ਕਹਿਣਾ ਚਾਹੁੰਦਾ ਕਿ ਤੁਸੀਂ ਆਮ ਤੌਰ ਤੇ ਆਪ ਹੀ ਕਹਿੰਦੇ ਹੁੰਦੇ ਹੋ ਕਿ ਰਾਜਨੀਤੀ ਬੜੀ ਗੰਦੀ ਖੇਡ ਆ, ਇਹਦੇ ਵਿੱਚ ਮੈਂ ਨਹੀਂ ਜਾਣਾ, ਪਰ ਮੈਂ ਕਹਿਣਾ ਤੁਹਾਨੂੰ ਇੱਕ ਟੋਏ ਦੇ ਵਿੱਚੋਂ ਟੋਭੇ ਦੀ ਸਫਾਈ ਕਰਨ ਲਈ ਉਹਦੇ ਵਿੱਚ ਉਤਰਨਾ ਹੀ ਪੈਣਾ। ਜਦ ਤੱਕ ਰਾਜਨੀਤੀ ਦੇ ਵਿੱਚ D C, I A S, leader, M L A, M P ਦਿਵਿਆਂਗ ਨਹੀਂ ਬਣਦੇ, ਉਦੋਂ ਤੱਕ ਅਸੀਂ ਆਪਦੀਆਂ ਮਜਬੂਰੀਆਂ ਸਮਝਾ ਨਹੀਂ ਸਕਦੇ, ਨਾ ਉਹਨਾਂ ਦੀ ਪੂਰਤੀ ਕੀਤੀ ਜਾ ਸਕਦੀ ਆ। ਅੱਜ ਇਹ ਸਮਾਂ ਆ ਗਿਆ, ਹੁਣ ਚੋਣਾਂ ਦੇ ਵਿੱਚ ਵੀ ਜੋ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਚੱਲ ਰਹੀ ਆ, ਦਿਵਿਆਂਗ ਸਾਥੀ ਜੋ ਕਰ ਸਕਦੇ ਨੇ ਉਹਨਾਂ ਦੇ ਵਿੱਚ, ਜਾਂ ਜਿਹੜੇ ਤੁਹਾਡੇ ਤੋਂ ਵੋਟ ਮੰਗਣਾ ਉਹਨਾਂ ਤੋਂ ਵਾਅਦਾ ਲਓ ਕਿ ਤੁਸੀਂ ਸਾਡੀ ਮਦਦ ਕਰੋਗੇ, ਜਾਂ ਤੁਸੀਂ ਚੋਣਾਂ 'ਚ ਆਪ ਖੜੇ ਹੋਵੋ। ਇੰਨਾ ਕਹਿੰਦਾ ਹੋਇਆ ਮੈਂ ਆਪ ਸਭ ਦਾ ਬਹੁਤ ਧੰਨਵਾਦ ਕਰਦਾ ਹਾਂ। ਦਿਵਿਆਂਗ ਦਿਵਸ ਦੀਆਂ, ਵਰਲਡ ਡਿਸੇਬਿਲਟੀ ਡੇ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਸਾਰਿਆਂ ਨੇ ਇਹ ਦਿਵਿਆਂਗ ਦੀਆਂ ਪ੍ਰੋਬਲਮ ਨੇ ਜਿਹੜੀਆਂ, ਉਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਕਮ ਸੇ ਕਮ ਜ਼ਿੰਦਗੀ 'ਚ ਇੱਕ ਬੰਦੇ ਦੀ ਮਦਦ ਕਰਕੇ ਦੇਖਿਓ ਕਿੰਨਾ ਸਕੂਨ ਮਿਲਦਾ, ਕਿਉਂਕਿ ਅਸਲੀ ਲੋੜਵੰਦ ਦਿਵਿਆਂਗ ਨੇ। ਧੰਨਵਾਦ ਜੀ।